ਨਾ ਭਾਈ ਸਾਹਿਬ ਭਾਈ ਧਰਮ ਸਿੰਘ ਜੀ, ਸੋ ਉਸ ਤੋਂ ਬਾਅਦ ਬਾਬਾ ਨਿਰਮਲ ਸਿੰਘ ਜੀ ਚੀਮੇ ਵਾਲੇ। ਆਓ, ਮੇਰੀ ਬੇਨਤੀ ਹੈ, ਸਮੇਂ ਦੇ ਵਿੱਚ ਰਹਿ ਕੇ ਸਾਰੇ ਜਥੇਦਾਰਾਂ ਨੂੰ, ਜਥੇ ਵਾਲੇ ਸਿੰਘਾਂ ਨੂੰ ਬੇਨਤੀ ਹੈ, ਸਮੇਂ 'ਚ ਰਹਿ ਕੇ ਹਰ ਇੱਕ ਦਾ ਜੀ ਕਰਦਾ ਵੀ ਮੈਂ ਲਾਵਾਂ, ਦੋ ਸ਼ਬਦ ਲਾਵਾਂ। ਹਰੇਕ ਸਮਾਗਮ ਨੂੰ ਇੱਕ ਦੋ ਮਹਾਂਪੁਰਖ ਰਹਿ ਜਾਂਦੇ ਨੇ, ਉਹ ਫਿਰ ਬੜੀ ਮੈਨੂੰ ਪਤਾ ਵੀ ਉਹਨਾਂ ਦੀ ਨਿਮਰਤਾ ਕਿਵੇਂ ਉਹਨਾਂ ਮੂਹਰੇ ਹੱਥ ਜੋੜਨੇ ਪੈਂਦੇ ਨੇ। ਸੋ ਬੀੜ ਬ੍ਰਾਹਮਣ ਵਾਲੇ ਮਹਾਂਪੁਰਖ ਆਏ ਨੇ। ਸੱਤ ਜਨਵਰੀ ਨੂੰ ਮੈਂ ਟਾਈਮ ਨਹੀਂ ਦੇ ਸਕਿਆ ਉਹਨਾਂ ਨੂੰ, ਮੈਂ ਉਹਨਾਂ ਤੋਂ ਪਹਿਲਾਂ ਹੀ ਹੱਥ ਜੋੜ ਕੇ ਮਾਫੀ ਮੰਗ ਲਈ ਸੀ, ਪਰ ਅੱਜ ਉਹ ਆਏ ਨੇ, ਮੈਂ ਸਮਾਂ ਦਵਾਂਗਾ। ਸੋ ਮੇਰੀ ਮਜਬੂਰੀ ਹੁੰਦੀ ਹੈ ਸਮਾਂ 'ਚ ਰਹਿ ਕੇ ਸਾਰੇ ਮਹਾਂਪੁਰਖਾਂ ਦੇ ਚਰਨਾਂ 'ਚ ਦਾਸ ਵੱਲੋਂ ਬੇਨਤੀ ਹੈ, ਸਮੇਂ 'ਚ ਰਹਿ ਕੇ ਆਪੋ ਆਪਣੀ ਹਾਜ਼ਰੀ ਲਵਾਓ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਕਈ ਤਰ੍ਹਾਂ ਦੇ ਗੁਰਬਾਣੀ ਦੇ ਵਿੱਚ ਤੀਰਥਾਂ ਨੂੰ ਮਹਾਤਮ ਦਿੱਤਾ ਗਿਆ ਹੈ। ਜਿਵੇਂ ਕਿ ਦਰਬਾਰ ਸਾਹਿਬ ਅੰਮ੍ਰਿਤਸਰ ਆਪਾਂ ਜਾਂਦੇ ਹਾਂ, ਉਹ ਵੀ ਤੀਰਥ ਸਥਾਨ ਹੈ, ਜਲ ਤੀਰਥ ਇਸ਼ਨਾਨ। ਆਪਾਂ ਜਾ ਕੇ ਨਤਮਸਤਕ ਹੁੰਦੇ ਆ, ਇਸ਼ਨਾਨ ਪਾਨ ਕਰਦੇ ਆ। ਅਨੇਕਾਂ ਤਰ੍ਹਾਂ ਦੇ ਤੀਰਥ ਆ ਵੀ ਸਤ ਸੰਗਤ ਤੀਰਥ ਹੈ, ਜਿੱਥੇ ਆਪ ਜੀ ਸਾਰੇ ਚੁੱਭੀਆਂ ਮਾਰ ਮਾਰ ਕੇ ਨਹਾ ਰਹੇ ਹੋ, ਆਪ ਜੀ ਤ੍ਰਿਵੇਣੀ ਦਾ ਇਸ਼ਨਾਨ ਕਰ ਰਹੇ ਹੋ। ਗੁਰਬਾਣੀ ਦਾ ਫਰਮਾਨ ਹੈ, ਤੀਰਥ ਨਹਾਵਣ ਜਾਓ ਤੀਰਥ ਨਾਮ ਹੈ।
ਨਾਮ ਹੈ।
ਇਹ ਸਾਧ ਸੰਗਤ ਜੀ, ਜੋ ਇਹ ਤੀਰਥ ਹੈ ਵੱਡੇ ਕਰਮਾਂ ਕਰਕੇ ਪ੍ਰਾਪਤ ਹੁੰਦਾ ਹੈ। ਕੋਈ ਜਲ ਤੀਰਥ ਨੇ ਜਿੱਥੇ ਆਪਾਂ ਜਾ ਜਾ ਕੇ ਨਤਮਸਤਕ ਹੁੰਦੇ ਆ, ਪ੍ਰਯਾਗਰਾਜ ਤ੍ਰਿਵੇਣੀ ਵਰਗੇ ਤੀਰਥ, ਮੱਕੇ ਮਦੀਨੇ ਵਰਗੇ ਤੀਰਥ, ਤੇ ਆ ਵੀ ਅਸਥਾਨ ਤੀਰਥ ਕਿਹਨੂੰ ਕਿਹਾ ਗਿਆ ਗੁਰਬਾਣੀ ਵਿੱਚ? ਜਿੱਥੇ ਕਹਿੰਦੇ ਸੱਚ ਤੇ ਸੁੱਚ ਦੀ ਗੱਲ ਹੋਵੇ, ਉਹ ਹੁੰਦੇ ਆ ਤੀਰਥ। ਮੇਲੇ ਤਾਂ ਵੱਡੇ ਵੱਡੇ ਲੱਗਦੇ ਨੇ, ਪਰ ਜਿੱਥੇ ਸੱਚ ਅਤੇ ਸੁੱਚ ਦੀ ਗੱਲ ਹੁੰਦੀ ਹੈ ਭਾਈ, ਉਹ ਹੁੰਦਾ ਹੈ ਤੀਰਥ, ਉਹਨੂੰ ਕਹਿੰਦੇ ਆ ਤੀਰਥ। ਤੀਰਥ ਨਾਮ ਹੈ, ਨਾਮ ਆਦਿ ਤੋਂ ਲੈ ਕਰਕੇ ਅੰਤ ਤੱਕ ਸਾਧ ਸੰਗਤ ਜੀ ਉਹ ਸੱਚ ਹੈ। ਉਹ ਜਲ ਤੀਰਥ ਨੇ। ਐਸੇ ਬਾਬਤ ਹੀ ਗੁਰਬਾਣੀ ਨੇ ਐਸੇ ਤੱਤ ਤੇ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਕਿਰਪਾ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਯਾਦ ਵਿੱਚ ਆਪ ਜੀ ਬੈਠੇ ਹੋ, ਉਹਨਾਂ ਤੋਂ ਵਰਸਾ ਹੋਏ ਸ਼੍ਰੀਮਾਨ ਸੰਤ ਬਾਬਾ ਨਰਾਇਣ ਸਿੰਘ ਜੀ ਮੌਨੀ ਮਹਾਂਪੁਰਖ, ਜਿਨ੍ਹਾਂ ਨੇ ਪਾਵਨ ਸਥਾਨ ਬਣਾਏ। ਇਤਿਆਦਿਕ ਅੱਗੇ ਤੋਂ ਅੱਗੇ ਮਹਾਂਪੁਰਖ ਸੰਤ ਬਾਬਾ ਰਣਜੀਤ ਸਿੰਘ ਜੀ, ਮਹਾਂਪੁਰਖ ਬਾਬਾ ਭਰਪੂਰ ਸਿੰਘ ਜੀ, ਹੋਰ ਅਨੇਕਾਂ ਬਾਬਾ ਮੱਘਰ ਸਿੰਘ ਜੀ ਹੋਣੀ, ਆ ਸਾਰੇ ਜਿੰਨੇ ਬੈਠੇ ਆ ਨਾ, ਸਾਰਿਆਂ ਨੇ ਉਹਨਾਂ ਤੀਰਥਾਂ ਦਾ ਆਨੰਦ ਮਾਣਿਆ। ਉਹ ਤੀਰਥ ਨੇ ਸਾਧੂ ਰੱਬ ਦੇ ਪਿਆਰੇ, ਉਹ ਤੀਰਥ ਆ ਭਾਈ ਜਿਹੜੇ ਘਰ ਘਰ ਵਿੱਚ ਜਾ ਕੇ ਸੰਗਤਾਂ ਨੂੰ ਉਤਾਰਦੇ ਆ।
ਐਸੇ ਤੀਰਥ ਇਹਨਾਂ ਦੇ ਬਾਬਤ ਗੁਰਬਾਣੀ ਵਿੱਚ ਫਰਮਾਨ ਕੀਤਾ, ਆਓ ਗੱਜ ਵੱਜ ਕੇ। ਉਹ ਜੰਗਮ ਤੀਰਥ ਹੁੰਦੇ ਨੇ ਸਾਧੂ, ਘਰ ਘਰ ਜਾ ਕੇ ਤਾਰਦੇ। ਜੰਗਮ ਤੀਰਥ ਹੁੰਦੇ ਨੇ ਸਾਧੂ, ਘਰ ਘਰ ਜਾ ਕੇ ਤਾਰਦੇ।
ਸਾਧੂ ਘਰ ਘਰ ਜਾ ਕੇ ਤਾਰਦੇ। ਜੰਗਮ ਤੀਰਥ ਹੁੰਦੇ ਨੇ ਸਾਧੂ, ਘਰ ਘਰ ਜਾ ਕੇ ਤਾਰਦੇ।
ਤੀਰਥ ਹੁੰਦੇ ਨੇ ਸਾਧੂ, ਘਰ ਘਰ ਜਾ ਕੇ ਤਾਰਦੇ। ਜੰਗਮ ਤੀਰਥ ਹੁੰਦੇ ਨੇ ਸਾਧੂ, ਘਰ ਘਰ ਜਾ ਕੇ ਤਾਰਦੇ।
ਸੰਗਤ ਘਰ ਘਰ ਜਾ ਕੇ ਤਾਰਦੇ, ਪਿਆਰੇ ਜੀ ਘਰ ਘਰ ਜਾ ਕੇ ਤਾਰਦੇ।
ਘਰ ਘਰ ਜਾ ਕੇ ਤਾਰਦੇ, ਪਿਆਰੇ ਜੀ ਘਰ ਘਰ ਜਾ ਕੇ ਤਾਰਦੇ।
ਪਿਆਰੇ ਜੀ ਘਰ ਘਰ ਜਾ ਕੇ ਤਾਰਦੇ। ਪਿਆਰੇ ਜੀ ਘਰ ਘਰ ਜਾ ਕੇ ਤਾਰਦੇ।
ਪਿਆਰਿਓ ਘਰ ਘਰ ਜਾ ਕੇ ਤਾਰਦੇ, ਪਿਆਰੇ ਜੀ ਘਰ ਘਰ ਜਾ ਕੇ ਤਾਰਦੇ।
ਪਿਆਰਿਓ ਘਰ ਘਰ ਜਾ ਕੇ ਤਾਰਦੇ, ਪਿਆਰਿਓ ਘਰ ਘਰ ਜਾ ਕੇ ਤਾਰਦੇ।
ਜੰਗਮ ਤੀਰਥ ਹੁੰਦੇ ਨੇ ਸਾਧੂ,
ਘਰ ਘਰ ਜਾ ਕੇ ਤਾਰਦੇ।
ਜੰਗਮ ਤੀਰਥ ਹੁੰਦੇ ਨੇ ਸਾਧੂ ਜੀ,
ਘਰ ਘਰ ਜਾ ਕੇ ਤਾਰਦੇ।
ਤੀਰਥ ਹੁੰਦੇ ਨੇ ਸਾਧੂ,
ਘਰ ਘਰ ਜਾ ਕੇ ਤਾਰਦੇ।
ਜੰਗਮ ਤੀਰਥ ਹੁੰਦੇ ਨੇ ਸਾਧੂ,
ਘਰ ਘਰ ਜਾ ਕੇ ਤਾਰਦੇ।
ਸਾਧ ਪਠਾਏ ਆਪ ਹਰ,
ਹਮ ਤੁਮ ਤੇ ਨਾਹੀ ਦੂਰ।
ਨਾਨਕ ਭਰਮ ਤੈ ਮਿਟ ਗਏ,
ਰਾਮ ਰਾਮ ਭਰਪੂਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ ਜੀ ਕੀ ਫਤਿਹ।